ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਪਿੰਡ ਮਾਲਾ ਕਲਾਂ ਦੇ ਵਿੱਚ, ਮਾਲਾ ਕਲਾਂ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਫਤਿਹ ਸਿੰਘ ਬਾਈ ਕੇ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਜਿੰਨਾ ਭਰਾਵਾਂ ਦੇ ਕੋਲੇ ਬਿਜਾਈ ਵਾਲੀ ਮਸ਼ੀਨ ਵੀ ਆ, ਪਰਾਲੀ ਵਾਲੀ ਮਸ਼ੀਨ ਵੀ ਆ, ਸਾਰੇ ਭਰਾ ਹੀ ਜਾਣਦੇ ਆ ਬਾਈ। ਤੇ ਸੁਪਰ ਸੀਡਰ ਵੀ ਹੈਗਾ, ਜੇ ਕਿਸੇ ਨੇ ਕਣਕ ਕੁਣਕ ਬੀਜਣੀ ਹੋਵੇ ਤਾਂ ਤਾਂ ਵੀ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਵੈਸੇ ਆਪਾਂ ਬਾਈ ਹੁਣਾਂ ਦੇ ਗਾਂ ਦੀ ਵੀਡੀਓ ਫਿਲਮਾਉਣ ਲਈ ਆਏ ਆ ਮਿੱਤਰੋ, ਇੱਕ ਗਾਂ ਵਿਕਾਊ ਲਾਈ ਆ ਬਾਈ ਹੁਣਾਂ ਨੇ ਸਾਹਮਣੇ ਜਿਹੜੀ। ਆਓ ਪਹਿਲਾਂ ਦੀ ਡਿਟੇਲ ਜਾਣਦੇ ਆ, ਫਿਰ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਜੀ, ਠੀਕ ਠਾਕ।
ਇੱਕ ਗੱਲ ਆ, ਮਿਹਨਤ ਨੂੰ ਤੁਹਾਡੇ ਦੀ ਨੂੰ ਸਿਰ ਝੁਕਦਾ ਹੈ, ਮਾੜਾ ਸਾਧਨ ਵਾਲਾ ਬਾਬੇ ਦੀ ਕਿਰਪਾ ਨਾਲ ਕੋਈ ਨਹੀਂ ਛੱਡਿਆ ਹੋਣਾ ਹਨਾ ਲੈਣਾ ਨੂੰ।
ਹਾਂਜੀ। ਬਹੁਤ ਨਹੀਂ ਨਹੀਂ, ਬਸ ਬਾਬੇ ਦੀ ਕਿਰਪਾ, ਪੂਰੀ ਪੂਰੀ ਫੁੱਲ।
ਚਲੋ ਲੋਹੇ ਨਾਲ ਪੂਰੀ ਯਾਰੀ ਆ ਹਨਾ। ਠੀਕ ਆ ਬਾਈ। ਅੱਛਾ, ਤੇ ਪਰਾਲੀ ਵਾਲਾ ਵੀ ਲੈ ਲਿਆ ਸੀ ਸਿਸਟਮ ਫਿਰ, ਤੇ ਚੱਲੀ ਜਾਂਦਾ ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਵਧੀਆ, ਪੂਰਾ ਕਾਸਾ ਹਫ਼ਤੇ ਦਸਾਂ ਦਾ ਕਾਸਾ ਜੀ।
ਕੱਸ ਹੋਣਾ ਪੂਰਾ ਹਨਾ। ਹਾਂ, ਐ ਕਹਿੰਦੇ ਹੋਣੇ ਵੀ ਆ ਜਾ ਸਾਡੇ ਛੇਤੀ ਆ ਜਾ ਹਨਾ।
ਹਾਂ, ਤੇ ਹੋਰ। ਹਾਂ, ਨਹੀਂ ਨਹੀਂ, ਹਾਂ, ਮੌਸਮ ਕੱਚਾ ਨਾ ਇੱਕ ਤੇ।
ਲੋਕਾਂ ਦਾ ਵੀ ਕਸੂਰ ਕੋਈ ਨਹੀਂ ਬਾਈ, ਉੱਤੋਂ ਰੁੱਤ ਲੰਘ ਜੀ। ਹਾਂ, ਅੱਛਾ ਬਾਈ, ਇੱਕ ਗਾਂ ਵਿਕਾਊ ਲਾਈ ਆ ਹਨਾ, ਤੇ ਇਹ ਕਿੰਨਵਾਂ ਸੂਆ ਬਾਈ?
ਹਾਂਜੀ। ਇਹ ਤੀਜੇ ਸੂਏ।
ਤੀਜੇ ਸੂਏ ਨੇ ਸੂਣਾ ਵਾ ਜੀ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹੁਣ?
ਦਿਨ ਤਾਂ ਬਾਈ ਇੱਕ ਦੋ ਦਿਨ ਹੀ ਰਹਿੰਦੇ ਬਸ।
ਤਿਆਰੀ ਆ ਹਨਾ।
ਹਾਂਜੀ ਹਾਂਜੀ।
ਅੱਛਾ ਬਈ, ਦੂਜੇ ਸੂਏ ਦੁੱਧ ਕਿੰਨਾ ਕੁ ਦੇਗੀ ਸੀ?
ਇਹ ਅਠਾਰਾਂ ਉੱਨੀ ਕਿਲੋ ਦੇ ਗਏ ਜੀ।
ਅਠਾਰਾਂ ਉੱਨੀ ਕਿਲੋ ਆਪਾਂ ਚੋ ਲਿਆ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਚਵਾਈ ਚੁਈ ਦੀ ਓਕੇ ਸੀ ਜਾਵਾਂ, ਮੰਨ ਲਾ ਪੋਲੀ ਸੀ ਹੈ।
ਹਾਂਜੀ, ਵਧੀਆ ਜੀ। ਪੋਲੀ, ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਅੱਛਾ, ਇਹਦਾ ਰੇਟ ਬਾਈ ਹੁਣ ਕੀ ਤੈਅ ਕੀਤਾ ਫਿਰ?
ਰੇਟ ਇਹਦਾ ਬਾਹਠ ਹਜ਼ਾਰ ਰੁਪਈਆ।
ਬਾਹਠ ਹਜ਼ਾਰ ਰੁਪਇਆ। ਲਾਡ ਪਿਆਰ ਥੋੜਾ ਬਹੁਤਾ ਕਰ ਦਿਆਂਗੇ ਵਿੱਚ।
ਥੋੜ੍ਹਾ ਬਹੁਤਾ ਕਰ ਦਾਂਗੇ।
ਠੀਕ ਆ ਬਾਈ।
ਹੂੰ।
ਜੇ ਕੋਈ ਚੋਣ ਵਾਲਾ ਲੈ ਜਾਵੇ ਤੇ ਲਾਂਭੇ ਵਾਲੀ ਤਾਂ ਨਹੀਂ ਹੈਗੀ?
ਨਹੀਂ ਨਹੀਂ, ਕੋਈ ਚੱਕਰ ਨਹੀਂ ਜੀ, ਹਾਂ।
ਠੀਕ ਆ ਬਾਈ। ਲੈ ਮਿੱਤਰੋ, ਜਿਹੜੇ ਭਰਾ ਨੇ ਦੁੱਧ ਨੂੰ ਲੈਣੀ ਆ, ਥੱਲੋਂ ਚੰਗੀ ਬਣ ਜੂਗੀ ਬਾਈ ਹਨਾ?
ਬਹੁਤ ਹਜੇ ਤਾਂ, ਹਾਂਜੀ ਹਾਂ।
ਕੱਚੀ ਹੋਈ ਆ ਹਜੇ ਤਾਂ ਨਾ।
ਹਾਂਜੀ ਹਾਂਜੀ।
ਹੂੰ, ਥੱਲੋਂ ਚੰਗੀ ਨਿਖਰ ਜਾਂਦੀ ਹੋਣੀ ਆ।
ਹਾਂਜੀ ਹਾਂਜੀ।
ਹੂੰ, ਲੈ ਮਿੱਤਰੋ, ਦੁੱਧ ਜਿਹੜਾ ਇਹ ਬਾਹਲਾ ਨਹੀਂ ਤਾਂ ਵੀਹ ਕਿਲੋ ਵਾਂਗੂ ਟੌਰਾਂ ਨਾਲ ਦੇਈ ਜਾਊਗੀ ਬਾਈ। ਲੇਵੇ ਭਾਂਡੇ ਵਾਲੀ ਗਾਂ, ਥਣ ਬਹੁਤ ਚੰਗਾ ਲੱਗਾ ਹੋਇਆ ਤੇ ਬਾਕੀ ਮੂੰਹ ਮੱਥੇ ਲੱਗਦੀ ਆ ਬਈ, ਬਣਦੀ ਤਣਦੀ ਆ, ਕੋਈ ਐ ਨਹੀਂ ਹੈਗਾ ਵੀ ਲਿੱਸੀ ਫਿੱਕੀ ਨਹੀਂ ਹੈਗੀ। ਸੋਹਣਾ ਢਾਂਚਾ ਵਾ, ਸੋਹਣਾ ਥਣ ਲੱਗਾ ਹੋਇਆ, ਜਿੰਨੀ ਹੈਗੀ ਆ ਜਨ ਬੰਤਰ ਅੰਗਾਂ ਦੀ ਆਰਾਂ ਦੀ ਗਾਂ ਬਹੁਤ ਚੰਗੀ ਆ। ਰੇਟ ਬਾਹਠ ਹਜ਼ਾਰ ਰੁਪਈਆ ਵਾ, ਵਿੱਚੋਂ ਲਾਡ ਪਿਆਰ ਹੋ ਜਾਊਗਾ ਥੋੜਾ ਬਹੁਤਾ। ਜਿਹੜੇ ਭਰਾ ਨੂੰ ਜੱਜੂਗੀ, ਜਿਹੜੇ ਤਾਂ ਭਰਾ ਮਈਆਂ ਮੁਈਆਂ ਚੋਂਦੇ ਆ, ਉਹਨਾਂ ਦੇ ਲਈ ਤਾਂ ਗਹਿਣਾ ਚੀਜ਼ ਆ, ਕਿਉਂਕਿ ਗਾਂ ਨੂੰ ਥਣ ਆ ਜਿਹੜਾ ਉਹ ਮਹਿੰ ਦੇ ਭੁਲੇਖਾ ਪਾਉਂਦਾ ਵਾ। ਕਾਫੀ ਗਿਣਤੀ ਦੇ ਵਿੱਚ ਗਾਈਆਂ ਬਾਈ ਉਹਨਾਂ ਦਾ ਦੁੱਧ ਦਾ ਕੰਮ ਆ, ਉਹਨਾਂ ਜਾਨਵਰਾਂ ਦੇ ਵਿੱਚੋਂ ਕਈ ਵਾਰੀ ਜਿਹੜੀ ਸੈਟਿੰਗ ਹੁੰਦੀ ਆ ਜਾਂ ਜਾਨਵਰ ਜ਼ਿਆਦਾ ਹੋਣ ਦਾ ਕਾਰਨ ਬਣ ਜਾਂਦਾ, ਵਹਿੜਾ ਵੂੜਾ ਪਿੱਛੇ ਤਿਆਰ ਹੋ ਜਾਂਦੀਆਂ, ਇਹ ਕਾਰਨ ਹੁੰਦਾ। ਤੇ ਸਹੀ ਕਮਾਈ ਇਹ ਆ ਵੀ ਆਪਾਂ ਪਿੱਛੇ ਵੱਛੀਆਂ ਤਿਆਰ ਕਰ ਲਈਏ ਦੁੱਧ ਵੇਚਣ ਦੇ ਨਾਲੋਂ, ਤੇ ਜਿਹੜੀਆਂ ਦੂਜੀਆਂ ਗਾਈਆਂ ਉਹਨਾਂ ਦੀ ਵੇਚ ਕੇ ਕੀਮਤ ਅਦਾ ਕਰ ਲਈਏ, ਇਹ ਆਪਣੀ ਸਹੀ ਕਮਾਈ ਤਾਂ ਇਹ ਆ। ਤੇ ਬਾਈ ਇਹਦਾ ਬਾਹਠ ਹਜ਼ਾਰ ਚ ਮਾਣ ਤਾਣ ਫਿਰ ਕਰ ਦਾਂਗੇ ਨਾ ਫਤਿਹ ਸਿੰਘ?
ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਬਾਈ। ਨੰਬਰ ਸਾਂਝਾ ਕਰੀਏ ਕਿਰਾਂ ਦੀ ਆਪਣਾ ਜੀ?
ਅਠਾਨਵੇਂ ਸੱਤ ਚੁਰਾਸੀ ਬਿਆਸੀ ਤਿੰਨ ਸੌ ਵੀਹ।
ਜੀ, ਇਹ ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਸੱਤ ਚੁਰਾਸੀ ਬਿਆਸੀ ਤਿੰਨ ਸੌ ਵੀਹ।
ਜੀ, ਅਠਾਨਵੇਂ ਸੱਤ ਚੁਰਾਸੀ ਬਿਆਸੀ ਤਿੰਨ ਸੌ ਵੀਹ ਹੈ ਨਾ ਜੀ।
ਹਾਂਜੀ।
ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ।